ਅੱਜ ਦੀ ਵੀਡੀਓ ਵਿੱਚ ਆਪਾਂ ਜੋ ਸੂਟ ਦੇ ਚੌਕ ਹੁੰਦੇ ਨੇ, ਤੇ ਆਪਾਂ ਪਹਿਲਾਂ ਇੱਥੇ ਆਈ ਬਣਾ ਦਿੰਦੇ ਸੀ ਆਹ ਜਗ੍ਹਾ ਤੇ, ਤੇ ਹੁਣ ਆਪਾਂ ਇੱਥੇ ਲੂਪੀ ਆ ਜੋ ਲਗਾਉਣੇ ਆ, ਤੇ ਆਪਾਂ ਲੂਪੀ ਪਹਿਲਾਂ ਤਿਆਰ ਕਰਕੇ ਰੱਖੀ ਹੋਈ ਹੈ ਜੀ। ਦੇਖੋ, ਤੇ ਇਸ ਨੂੰ ਆਪਾਂ ਰੇਪ ਵੀ ਬਣਾ ਸਕਦੇ ਹਾਂ ਤੇ ਆਪਾਂ ਸਿੱਧੇ 'ਚ ਵੀ ਬਣਾ ਸਕਦੇ ਹਾਂ। ਤੇ ਇਸ ਨੂੰ ਲਗਾਉਣ ਦਾ ਤਰੀਕਾ ਬਹੁਤ ਹੀ ਆਸਾਨ ਆ, ਨਾਲੇ ਬਹੁਤ ਫਿਨਿਸ਼ਿੰਗ ਨਾਲ ਲੱਗਦਾ। ਤੇ ਆਓ ਤੁਹਾਨੂੰ ਦੱਸਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਜੋ ਹਿੱਪ ਹੈ ਉਸ ਨੂੰ ਚੰਗੀ ਤਰ੍ਹਾਂ ਆਪਾਂ ਪੱਕਾ ਕਰ ਲੈਣਾ ਵਾ। ਆਹ ਦੇਖੋ, ਪੱਕਾ ਕਰਕੇ ਆਪਾਂ ਇਸ ਨੂੰ ਉਸ ਤੋਂ ਬਾਅਦ ਇੱਥੇ ਪ੍ਰੈਸ ਲਗਾ ਕੇ ਇਸ 'ਤੇ ਹਲਕੀ ਹਲਕੀ ਪ੍ਰੈਸ ਨਾਲ ਆਪਾਂ ਨੇ ਕਰੀਜਾਂ ਬਣਾ ਲੈਣੀਆਂ ਨੇ, ਤੇ ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਣਾ ਚਾਕ ਕਿੰਨਾ ਕੁ ਫੋਲਡ ਹੋਣਾ ਵਾ। ਤੇ ਆਪਣਾ ਜੋ ਚਾਕ ਹੈ ਇਹ ਇੱਥੇ ਜਾ ਕੇ ਖਤਮ ਹੁੰਦਾ ਜੀ। ਤੇ ਜੋ ਆਪਾਂ ਲੂਪੀ ਤਿਆਰ ਕੀਤੀ ਹੈ, ਇਸ ਨੂੰ ਆਪਾਂ ਇਸਦੇ ਬਿਲਕੁਲ ਸੈਂਟਰ 'ਚ ਰੱਖਾਂਗੇ ਜੀ, ਹਾਫ ਉੱਧਰ ਤੇ ਹਾਫ ਇੱਧਰ, ਇਕੁਅਲ ਕਰਕੇ ਰੱਖਾਂਗੇ ਕਿ ਤਾਂ ਕਿ ਜੋ ਪੂਰੀ ਫਿਨਿਸ਼ਿੰਗ ਦੇ ਨਾਲ ਲੱਗੇ। ਲੋ ਜੀ, ਆਪਾਂ ਲੂਪੀ ਨੂੰ ਸੈੱਟ ਕਰਕੇ ਰੱਖ ਰੱਖਿਆ ਤੇ ਬਿਲਕੁਲ ਆਪਣੇ ਜੋ ਸੈਂਟਰ ਇੱਥੇ lock ਕਰਨਾ ਆਪਾਂ ਨੇ, ਉਹਦੇ ਸੈਂਟਰ ਤੇ ਇਸ ਦਾ ਹਾਫ ਕਰਕੇ ਇਸ ਨੂੰ ਜਮਾਂ ਸੈਂਟਰ ਤੇ ਰੱਖ ਰੱਖਿਆ। ਤੇ ਸਭ ਤੋਂ ਪਹਿਲਾਂ ਆਪਾਂ ਜੋ ਇਸਦੇ ਸੈਂਟਰ ਵਿੱਚ ਸੀਨ, ਉੱਥੇ ਇਸ ਸੀਨ ਨੂੰ ਪੱਕੀ ਕਰਾਂਗੇ। ਲੋ ਜੀ, ਆਪਾਂ ਨੇ ਇੱਕ ਵਾਰੀ ਪਹਿਲਾਂ ਸੀਨ ਲਗਾਤੀ ਸੀਗੀ, ਇੱਕ ਵਾਰੀ ਹੋਰ ਸੀਨ ਲਗਾ ਕੇ ਇਸ ਨੂੰ ਆਪਾਂ ਇੱਥੇ ਛੱਡ ਦਾਂਗੇ। ਇਸ ਤੋਂ ਬਾਅਦ ਜੀ ਆਪਾਂ ਜੋ ਇੱਥੇ ਪੱਕੀ ਸਿਲਾਈ ਕਰ ਲਿੱਤੀ ਸੀਗੀ ਚਾਕ ਕੋਲ, ਤੇ ਹੁਣ ਆਪਾਂ ਇਸ ਨੂੰ ਜੋ ਚਾਕ ਦੇ ਇੱਧਰਲੇ ਜੋ ਆਪਣਾ ਓਪਨ ਸਾਈਡ ਆ ਉੱਧਰ ਲੈ ਕੇ ਆਵਾਂਗੇ। ਲੋ ਜੀ, ਇੱਕ ਪਾਸਾ ਆਪਾਂ ਨੇ ਕੰਪਲੀਟ ਕਰ ਲਿਆ ਸੀਗਾ ਲੁੱਪੀ ਦਾ, ਤੇ ਹੁਣ ਆਪਾਂ ਇਸ ਨੂੰ ਦੂਜੇ ਪਾਸੇ ਲੈ ਕੇ ਚੱਲਾਂਗੇ। ਆਹ ਵਾਲੇ ਸੈਂਟਰ ਤੱਕ ਇਸ ਨੂੰ ਲੈ ਕੇ ਜਾਵਾਂਗੇ ਜੀ। ਬਸ ਇਹਨੂੰ ਇੱਥੇ ਤੱਕ ਹੀ ਲੈ ਕੇ ਜਾਣਾ, ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਬੈਕ ਮੋੜ ਦਾਂਗੇ। ਲੋ ਜੀ, ਆਪਾਂ ਬੈਕ ਕਰਕੇ ਲੈ ਆਏ, ਤੇ ਇੱਧਰ ਵੀ ਆਪਣੀ ਦੋ ਸਿਲਾਈਆਂ ਲੱਗ ਗਈਆਂ। ਤੇ ਲੋ ਜੀ, ਆਪਾਂ ਲੂਪੀ ਪੂਰੀ ਫਿਨਿਸ਼ਿੰਗ ਦੇ ਨਾਲ ਲਾ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ। ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਨੇ ਇਸ ਨੂੰ ਅਟੈਚ ਕਰ ਲਿਆ ਵਾ, ਪੂਰੀ ਫਿਨਿਸ਼ਿੰਗ ਦੇ ਨਾਲ ਲੱਗੀ ਹੈ ਜੀ। ਤੇ ਪ੍ਰੈਸ ਆਪਾਂ ਨੇ ਜੋ ਚਾਕ ਪਹਿਲਾਂ ਕਰ ਰੱਖੇ ਸੀਗੇ ਤੇ ਕੱਚੀ ਸਿਲਾਈ ਨਹੀਂ ਲਗਾਈ ਸੀ ਚਾਕਾਂ ਦੀ। ਤੇ ਫਰੰਟ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਬਿਲਕੁਲ ਫਰੰਟ ਸਾਈਡ ਵੀ ਆਪਾਂ ਨੇ ਕੋਈ ਆਪਣਾ ਵਿੱਚ ਸਿਲਾਈ ਦੇ ਵਿੱਚ ਕੋਈ ਕੱਪੜਾ ਵੀ ਨਹੀਂ ਦਿਖ ਰਿਹਾ। ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਇਸ ਨੂੰ ਲਗਾਇਆ, ਤੇ ਤਾਂ ਜੋ ਆਪਣੀ ਇਹ ਵਾਲੇ ਚਾਕ ਇੱਥੋਂ ਨਾ ਫਟ ਸਕਣ।